ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈਆਂ ਦੇ ਰਿਹਾ ਕਿਸੇ ਉਤਸਵ ਦੀਆਂ, ਬੋਰਡ ਲੱਗਾ, ਉਹਦੀ ਫੋਟੋ। ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ।
ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੈਂ ਭੀਮ ਰਾਓ ਯੁਵਾ ਫੋਰਸ ਤੋਂ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਰੇ ਹੀ ਵਾਲਮੀਕੀ ਸਮਾਜ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦੇ ਵਿੱਚ ਆਏ ਆ। ਔਰ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ ਵਾ ਕਿ ਯਾਤਰਾ ਲੈ ਕੇ ਗਏ ਆ, ਯਾਤਰਾ ਰਵਾਨਾ ਕੀਤੀ ਗਈ ਆ, ਪਿਛਲੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਕਾਫੀ ਹੱਦ ਤੱਕ ਨਾ ਘੱਟ ਪੜ੍ਹੇ ਲਿਖੇ ਸੀਗੇ, ਜਿਹੜੇ ਇਹੋ ਜਿਹੇ ਨਸ਼ੇ ਦੇ ਸੌਦਾਗਰਾਂ ਕੋਲ ਰਿਬਨ ਕਟਾਉਂਦੇ ਰਹੇ, ਜਿਨ੍ਹਾਂ ਨੇ 25 ਸਾਲਾਂ ਦੇ ਵਿੱਚ ਕਪੂਰਥਲੇ ਦਾ ਬੇੜਾ ਗਰਕ ਕਰ ਦਿੱਤਾ। ਜਿੰਨੇ ਚੋਰ ਉਚੱਕੇ ਸਾਰੇ ਇਹਨਾਂ ਦੇ ਚੌਧਰੀ ਗੁੰਡੀ ਰਨ ਪ੍ਰਧਾਨ ਵਾਲੀ ਗੱਲ ਇਹਨਾਂ ਤੇ ਆਉਂਦੀ ਆ। ਜਿੰਨੇ ਇਹਨਾਂ ਨੇ ਨਸ਼ੇ ਦੇ ਸੌਦਾਗਰ ਸੀਗੇ, ਸਾਰੇ ਐਮਸੀ ਬਣਾਤੇ, ਨਸ਼ੇ ਵੇਚਣ ਵਾਲੇ ਐਮਸੀ ਬਣਾਤੇ, ਦੜੇ ਸੱਟਿਆਂ ਵਾਲੇ ਐਮਸੀ ਬਣਾਤੇ। ਠੀਕ ਹੈ ਜੀ। ਫਿਰ ਖੁਦ ਪੰਜਾਬ ਦੇ ਵਿੱਚ ਮਜੀਠਾ ਤਾਂ ਨਾਂ ਤੋਂ ਬਦਨਾਮ ਆ ਮਜੀਠੀਆ। ਪੰਜਾਬ ਦੇ ਵਿੱਚ ਜੇ ਕਪੂਰਥਲੇ 'ਚ ਨਸ਼ਿਆਂ ਦਾ ਸੌਦਾਗਰ ਜੇ ਕਿਸੇ ਨੂੰ ਕਵਾਂਗੇ, ਰਾਣਾ ਗੁਰਜੀਤ ਸਿੰਘ।
ਕਾਰਨ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਕੋਮਲ ਸਹੋਤਾ, ਵਾਲਮੀਕੀ ਨੌਜਵਾਨ ਸਭਾ ਪ੍ਰਧਾਨ ਕਪੂਰਥਲਾ। ਅੱਜ ਦੀ ਕਾਨਫਰੰਸ ਇਹ ਹੋ ਰਹੀ ਆ। ਕੱਲ ਵਿਧਾਨ ਸਭਾ ਦੇ ਵਿੱਚ ਸੈਸ਼ਨ ਜਦੋਂ ਲੱਗਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਪਏ ਆ ਕਿ ਮੈਂ ਪਿਛਲੇ ਦਿਨੀ ਕਪੂਰਥਲੇ ਆਇਆ ਸੀ, ਉੱਥੇ ਇੱਕ ਥਾਣੇਦਾਰ ਦੀ ਫੋਟੋ ਲੱਗੀ ਸੀ। ਉਹ ਥਾਣੇਦਾਰ ਕੌਣ ਆ, ਇਹ ਹੁਣ ਦੱਸ ਸਕਦੇ। ਸਾਡੇ ਸਮਾਜ ਦੇ ਤਾਂ ਕਿੰਨੇ ਹੀ ਥਾਣੇਦਾਰ ਆ। ਆਹ ਜਲੰਧਰ ਦੇਖੋ, ਸਾਰਾ ਭਰਿਆ ਪਿਆ ਵਾ। ਕੋਈ ਆਈਜੀ, ਸਪਾਟੇ ਤੋਂ ਲੈ ਕੇ ਆਈਜੀ ਤੱਕ ਫੋਟੋਆਂ ਲੱਗੀਆਂ ਪਈਆਂ ਉੱਤੇ। ਤੇ ਇਹ ਬੰਦੇ ਬੋਲ ਰਹੇ ਆ ਕਿ ਇੱਕ ਥਾਣੇਦਾਰ ਦੀ ਫੋਟੋ ਲੱਗੀ, ਇਹਨਾਂ ਨੂੰ ਕੋਈ ਬਦਬੂ ਆਉਂਦੀ ਉਹ ਫੋਟੋ ਦੇਖ ਕੇ? ਕੀ ਇਹ ਘਿਰਣਾ ਕਰਦੇ ਆ? ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਡੀਆਂ ਫੋਟੋਆਂ ਇਹਨਾਂ ਨੂੰ ਬਹੁਤ ਪਸੰਦ ਵਾ। ਅੱਜ ਕਿਉਂ ਇਹਨਾਂ ਨੂੰ ਏਦਾਂ ਵੀ, ਨਾਲੇ ਵਿਧਾਨ ਸਭਾ ਦੇ ਵਿੱਚ 25 ਸਾਲਾਂ ਬਾਅਦ ਬੋਲੇ, ਉਹ ਕੋਈ ਕਪੂਰਥਲੇ ਦੀ ਗੱਲ ਕਰਦੇ, ਕੋਈ ਚੱਜ ਦੀ ਗੱਲ ਕਰਦੇ। ਆ ਕੂੜੇ ਵਾਲਾ ਮਸਲਾ ਇੰਨਾ ਵਾ, ਬੋਲੇ ਜ਼ਰੂਰ ਉਹ ਤੇ, ਪਰ ਹੱਲ ਤਾਂ ਇਹਨਾਂ ਦੇ ਕੋਲ ਹੋਇਆ ਹੀ ਨਹੀਂ ਕੋਈ।
ਕੀ ਕਹਿਣਾ ਚਾਹੋਗੇ?
ਮੈਂ ਐਜ ਏ ਮੁਲਾਜ਼ਮ ਲੀਡਰ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਬੋਰਡਾਂ ਨੂੰ ਲੈ ਕੇ, ਪੁਲਿਸ ਅਫਸਰਾਂ ਦੇ ਬੋਰਡਾਂ ਨੂੰ ਲੈ ਕੇ, ਉਹਨਾਂ ਦੇ ਵਿੱਚ ਫੋਟੋ ਲੱਗੀਆਂ, ਉਹਦੇ ਵਿੱਚ ਉਹਨਾਂ ਨੇ ਟਿੱਪਣੀ ਕੀਤੀ ਆ, ਇਹੋ ਜਿਹੀ ਤਰਲੋ ਮੱਛੀ ਹੋ ਗਏ, ਪਤਾ ਨਹੀਂ ਉਹ ਬੋਰਡ ਦੇ ਵਿੱਚੋਂ ਆਣ ਕੇ ਪੁਲਿਸ ਅਫਸਰ ਖਰੇ ਰਾਣਾ ਗੁਰਜੀਤ ਸਿੰਘ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ।
ਬੜੀ ਨਿੰਦਣਯੋਗ ਗੱਲ ਆ ਜਿਹੜਾ ਉਹਨਾਂ ਨੇ ਟਿੱਪਣੀ ਕੀਤੀ ਆ। ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜਨਮ ਦਿਨ ਦਿਹਾੜਾ ਹੋਵੇ ਤੇ ਰਾਣਾ ਜੀ ਵਿਧਾਨ ਸਭਾ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ, ਪਰੰਤੂ ਕੁੰਤੂ ਕਰਨ ਉਹਨਾਂ ਬੋਰਡਾਂ ਤੇ, ਮੈਂ ਕਹਿੰਦਾ ਇਹ ਤੋਂ ਵੱਡੀ ਨਿੰਦਣੀय ਗੱਲ ਕਿਹੜੀ ਹੋ ਸਕਦੀ ਆ।
ਤੁਹਾਨੂੰ ਲੱਗਦਾ 25 ਸਾਲਾਂ ਦੇ ਵਿੱਚ ਤਾਂ ਵਿਧਾਨ ਸਭਾ ਦੇ ਵਿੱਚ ਸ਼ਹਿਰ ਕਪੂਰਥਲਾ ਨੂੰ ਲੈ ਕੇ ਤਾਂ ਕੋਈ ਕਹਿ ਲਓ ਕਿ ਟਿੱਪਣੀ ਨਹੀਂ ਕੀਤੀ ਗਈ, ਅੱਜ ਕਿਉਂ ਕੀਤੀ ਗਈ?
ਕਿਉਂਕਿ 25 ਸਾਲਾਂ ਦੇ ਵਿੱਚ ਰਾਣਾ ਜੀ ਨੇ ਸ਼ਹਿਰ ਦਾ ਬੜਾ ਸਵਾਰਿਆ। ਉਹ ਸਵਾਰਿਆ ਉਹਨਾਂ ਨੇ ਕੀ ਹੈ ਕਿ ਉਹਨਾਂ ਨੇ 25 ਸਾਲਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਐਮਐਲਏ ਬਣਾਇਆ। ਕਪੂਰਥਲੇ ਦਾ ਉਹਨਾਂ ਨੇ ਜਿਹੜਾ ਸਵਾਰਨਾ ਸੀ, ਪੈਰਿਸ ਜਿਹੜਾ ਬਣਾਉਣਾ ਸੀ, ਅੱਜ ਸ਼ਹਿਰ ਦੀਆਂ ਗਲੀਆਂ ਦਾ, ਨਾਲੀਆਂ ਦਾ ਹਾਲ ਦੇਖੋ, ਸੀਵਰੇਜ ਦਾ ਗੰਦਾ ਪਾਣੀ, ਲੋਕੀ ਬਿਮਾਰ ਪਏ ਨੇ, ਤੜਫ ਰਹੇ ਨੇ। ਭਗਵਾਨ ਜੀ ਦਾ ਜਨਮ ਦਿਨ ਹੋਵੇ ਤੇ ਸ਼ਹਿਰ ਦੇ ਵਿੱਚ ਏਡੇ ਏਡੇ ਕੂੜੇ ਦੇ ਢੇਰ ਲੱਗੇ ਹੋਣ, ਮੈਂ ਕਹਿੰਦਾ ਲਾਹਨਤ ਵਾਲੀ ਗੱਲ ਆ ਸਾਡੇ ਪ੍ਰਸ਼ਾਸਨ ਵਾਸਤੇ ਵੀ, ਇਹੋ ਜਿਹੇ ਲੀਡਰਾਂ ਵਾਸਤੇ।
ਤੁਹਾਨੂੰ ਸਾਡੀ ਨੌਜਵਾਨ ਸਭਾ ਦੇ ਪ੍ਰਧਾਨ ਕੋਮਲ ਸਹੋਤਾ ਜੀ ਨੇ ਦੱਸਤਾ ਕਿ ਹਲਕਾ ਕਪੂਰਥਲਾ ਦੇ ਜੋ ਵਿਧਾਇਕ ਨੇ, ਉਹਨਾਂ ਨੇ ਸੰਸਦ ਵਿੱਚ ਜਾ ਕੇ ਸਪੈਸ਼ਲ ਤੌਰ ਤੇ ਬੋਲਿਆ ਕਿ ਮੈਂ ਕਪੂਰਥਲੇ ਗਿਆ, ਉੱਥੇ ਬੋਰਡਾਂ ਤੇ ਪੁਲਿਸ ਅਫਸਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਪ੍ਰਸ਼ਨ ਕਿਉਂ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਉਹ ਵੀ ਜ਼ਮਾਨਾ ਸੀ ਜਦੋਂ ਰਾਣਾ ਗੁਰਜੀਤ ਸਿੰਘ ਦੀਆਂ ਫੋਟੋਆਂ ਲੱਗਦੀਆਂ ਸੀਗੀਆਂ। ਅੱਜ ਜ਼ਮਾਨਾ ਬਦਲ ਗਿਆ, ਲੋਕ ਪੜ੍ਹ ਲਿਖ ਗਏ ਆ। ਜਿਹੜਾ ਕੌਮ ਦਾ ਸੋਚੇਗਾ, ਕੌਮ ਉਹਦੇ ਨਾਲ ਖੜੀ ਹੋਏਗੀ। ਰਹੀ ਗੱਲ ਫੋਟੋਆਂ ਦੀ, ਕੋਮਲ ਸਹੋਤਾ ਜੀ ਨੇ ਤੁਹਾਨੂੰ ਦੱਸਿਆ ਕਿ ਇੱਕ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਫੋਟੋਆਂ ਲੱਗੀਆਂ ਪੂਰੇ ਪੰਜਾਬ ਦੇ ਵਿੱਚ, ਸਿਰਫ ਕਪੂਰਥਲੇ ਵਿੱਚ ਨਹੀਂ ਲੱਗੀਆਂ। ਰਾਣਾ ਗੁਰਜੀਤ ਸਿੰਘ ਨੂੰ ਇਹ ਗੱਲ ਕਿਉਂ ਫੀਲ ਹੋਈ? What is the reason behind it? Rana ਦੱਸੇ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਸਮਾਜ ਸਾਡਾ ਜਾਗ ਪਿਆ ਵਾ। 25 ਸਾਲ ਲੋਕਾਂ ਨੇ ਵੋਟਾਂ ਪਾਈਆਂ ਰਾਣਾ ਗੁਰਜੀਤ ਸਿੰਘ ਨੂੰ, ਲੇਕਿਨ ਅੱਜ ਸਾਡਾ ਸਮਾਜ ਕਿੱਥੇ ਖੜਾ ਵਾ? ਨਾ ਸਫਾਈ ਸੇਵਕਾਂ ਦੀ ਭਰਤੀ ਹੋ ਰਹੀ, ਨਾ ਸੀਵਰਮੈਨਾਂ ਦੀ ਹੋ ਰਹੀ, ਨਾ ਸ਼ਹਿਰ ਦੀ ਸਫਾਈ ਹੋ ਰਹੀ। ਯਾਰ, ਕਾਹਦੀਆਂ ਵੋਟਾਂ ਅਸੀਂ ਪਾਈ ਜਾਂਦੇ ਆ? ਅੱਖਾਂ ਮੀਟ ਕੇ ਪਾਈ ਜਾਂਦੇ ਆ। ਮੇਰੀ ਤਾਂ ਇਹੀ ਹੈ ਤੁਹਾਡੇ ਮਾਧਿਅਮ ਸੇ ਵੀ ਰਾਣਾ ਗੁਰਜੀਤ ਨੇ ਜਿਹੜੀ ਗੱਲ ਕੀਤੀ ਆ ਵੀ ਉੱਥੇ ਫੋਟੋਆਂ ਲੱਗੀਆਂ ਵਾ, ਸਾਨੂੰ ਦੱਸੇ ਇਹਦੇ ਪਿੱਛੇ ਕਾਰਨ ਕੀ ਸੀਗਾ। ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰਾ ਸਮਾਜ ਇਲੈਕਸ਼ਨਾਂ ਵਿੱਚ ਵੀ ਬਾਈਕਾਟ ਕਰਾਂਗੇ, ਸਾਡੇ ਜਿਹੜੇ ਫੰਕਸ਼ਨ ਹੋਇਆ ਕਰਨਗੇ ਉਹ ਵੀ ਅਸੀਂ ਬਾਈਕਾਟ ਕਰਾਂਗੇ। ਪੂਰਾ ਸਮਾਜ ਸਾਡਾ ਇੱਥੇ ਬੈਠਾ ਵਾ, ਜਿਹੜੇ ਮੁੰਡੇ ਸਮਾਜ ਦੇ ਪਿੱਛੇ ਜਾਂਦੇ ਹੈਗੇ ਆ।
ਮੈਂ ਵਿਕਾਸ ਸਿੱਧੀ, ਹਲਕਾ ਕਪੂਰਥਲਾ incharge, Aam Aadmi Party SC cell. ਮੇਰੇ ਭਾਜੀ ਉਹਨਾਂ ਨੇ ਸਵਾਲ ਪੁੱਛਿਆ ਕਿ ਰਾਣਾ ਜੀ ਨੂੰ ਜਿਹੜਾ ਇਹ ਵਿਧਾਨ ਸਭਾ ਦੇ ਵਿੱਚ ਬੋਲਣਾ ਪਿਆ, ਸਾਡੇ ਦਲਿਤ ਸਮਾਜ ਦੇ ਜਿਹੜੇ ਆਫੀਸਰ ਆ, ਇਹਨਾਂ ਦੀ ਟਿੱਪਣੀ ਕੀਤੀ ਆ। ਮੈਂ ਸੋਚਦਾ ਕਿ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਅੱਜ ਦਲਿਤ ਸਮਾਜ ਜਿਹੜਾ ਆ ਉਹ ਜਾਗ ਉੱਠਿਆ, ਪੜ੍ਹ ਲਿਖ ਗਿਆ, ਆਫੀਸਰ ਬਣ ਗਏ। ਇਹ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਇਹਨਾਂ ਦੇ ਸਮਾਜ ਦੇ ਲੋਕ ਜਿਹੜੇ ਆ ਅੱਜ ਜਿਹੜੇ ਆਫੀਸਰ ਹੋ ਗਏ ਆ।
ਔਰ ਜੇ ਅਸੀਂ ਆਪਣੇ ਦਲਿਤ ਸਮਾਜ ਦੇ ਆਫੀਸਰਾਂ ਦੀਆਂ ਫੋਟੋਆਂ ਨਹੀਂ ਲਵਾਵਾਂਗੇ, ਬੈਨਰਾਂ ਦੇ ਉੱਤੇ, ਫਲੈਕਸੀਆਂ ਦੇ ਉੱਤੇ ਨਹੀਂ ਲਵਾਵਾਂਗੇ, ਤਾਂ ਉਹ ਰਾਣਾ ਸਾਹਿਬ ਨੇ ਥੋੜੀ ਲਵਾ ਦੇਣੀਆਂ।
25 ਸਾਲ ਦਾ ਉਹ ਦਬਕਾ ਹੀ ਚਲਾਉਣਾ ਚਾਹੁੰਦੇ ਇਹਦੇ ਮਤਲਬ।
ਦੇਖੋ ਜੀ, ਹੁਣ ਸਾਡਾ ਸਮਾਜ ਜਿਹੜਾ ਆ ਉਹ ਬੜਾ ਪੜ੍ਹ ਲਿਖ ਗਿਆ, ਜਾਗਰਿਤ ਹੋ ਗਿਆ ਵਾ, ਬਾਬਾ ਸਾਹਿਬ ਦੀ ਲਹਿਰ ਤੇ ਚੱਲ ਰਿਹਾ ਆ, ਠੀਕ ਹੈ ਜੀ। ਇਸ ਕਰਕੇ ਇਹ ਲੋਕਾਂ ਨੂੰ ਜਿਹੜੀ ਆ ਤਕਲੀਫ ਹੋ ਰਹੀ ਆ, ਇਹਨਾਂ ਨੂੰ ਆਪਣੀ ਵੋਟ ਦਾ ਡਰ ਆ ਕਿ ਜੇ ਇਹ ਦਲਿਤ ਸਮਾਜ ਪੜ੍ਹ ਲਿਖ ਗਿਆ, ਜਿਨ੍ਹਾਂ ਆਫੀਸਰ ਬਣ ਗਏ ਆ, ਸਾਡੇ ਸਹੋਤਾ ਸਾਹਿਬ ਪ੍ਰਧਾਨ ਆ, ਔਰ ਜਾਗ੍ਰਿਤੀ ਇੰਨੀ ਆ ਗਈ ਆ ਕਿ ਸਾਡੀ ਵੋਟ ਕਿੱਥੇ ਜਾਏਗੀ। ਇਹ ਆਪਣੀ ਵੋਟ ਦੀ ਰਾਜਨੀਤੀ ਖੇਡਦੇ ਆ।
ਹੁਣ ਦਬਕਿਆਂ ਦੇ ਪਰਚਿਆਂ ਦੀ ਜਿਹੜੀ ਰਾਜਨੀਤੀ ਇਹਨਾਂ ਦੀ ਖਤਮ ਹੋਣੀ।
ਦੇਖੋ ਜੀ, ਇਹ ਜਿਹੜਾ ਯੰਗ ਪੀੜ੍ਹੀ ਹੈ, ਇਹਨਾਂ ਦੇ ਅੱਗੇ ਰਾਣਾ ਸਾਹਿਬ ਦਾ ਦਬਕਾ ਚੱਲੂਗਾ ਜਾਂ ਇਹਨਾਂ ਨੂੰ ਝੂਠੀਆਂ ਜੱਫੀਆਂ ਪਾ ਲੈਣਗੀਆਂ? ਇਹਨਾਂ ਨੂੰ ਤਾਂ ਹੁਣ ਖੁਦ ਰਾਣੇ ਤੋਂ ਅਲਰਜੀ ਆ, ਅਸੀਂ ਤਾਂ ਇਹਨਾਂ ਦੀ ਜੱਫੀ ਤੋਂ ਆਪ ਪਿੱਛੇ।
ਕੀ ਕਹਿਣਾ ਚਾਹੋਗੇ ਜਿਹੜੇ ਕਿ ਅੱਜ ਪ੍ਰੈਸ ਮੀਟਿੰਗ ਨੂੰ ਲੈ ਕੇ?
ਹਾਂਜੀ, ਮੈਂ ਜੀ ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ ਜੀ। ਔਰ ਮੈਂ ਸਾਬੀ ਲੰਕੇਸ਼ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਪੰਜਾਬ ਦਾ ਯੂਥ ਪ੍ਰਧਾਨ ਹਾਂ। ਔਰ ਜਿਹੜੀ ਇਹ ਤੁਸੀਂ ਗੱਲ ਕਹਿ ਰਹੇ ਕਿ ਵਿਧਾਨ ਸਭਾ ਦੇ ਵਿੱਚ ਰਾਣਾ ਜੀ ਨੇ ਜੋ ਬੋਲਿਆ, ਉਹ ਇੱਕ ਜਿਹੜੀ ਨਾ ਦੱਬੀ ਹੋਈ ਜਿਹੜੀ ਉਹਦੇ ਵਿੱਚ ਮਾਨਸਿਕਤਾ ਸੀਗੀ, ਜੋ ਐਸਸੀ ਸਮਾਜ ਲਈ, ਜੋ ਵਾਲਮੀਕੀ ਸਮਾਜ ਲਈ ਘ੍ਰਿਣਾ ਸੀਗੀ, ਉਹ ਅੱਜ ਉੱਭਰ ਕੇ ਬਾਹਰ ਆ ਗਈ। ਉੱਭਰ ਕੇ ਇਸ ਕਰਕੇ ਆਈ ਕਿਉਂਕਿ ਪੂਰੇ ਸ਼ਹਿਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸੇ ਟਾਈਮ ਨਾ ਰਾਣੇ ਦੇ ਬੜੇ ਫਲੈਕਸ ਬੋਰਡ ਔਰ ਉਹਦੇ ਜਿਹੜੇ ਚਮਚਾਗਿਰੀ ਕਰਨ ਵਾਲਿਆਂ ਵੱਲੋਂ ਬਹੁਤ ਲੱਗੇ ਹੁੰਦੇ ਸੀਗੇ, ਪਰ ਅੱਜ ਜਿਹੜਾ ਵਾ ਇੱਕ ਵੀ ਬੋਰਡ ਨਹੀਂ ਲੱਗਾ, ਔਰ ਲੱਗੇ ਤਾਂ ਵਾਲਮੀਕੀ ਸਮਾਜ ਨੇ ਆਪਦੇ ਲਗਾਏ। ਹੁਣ ਘ੍ਰਿਣਾ ਇਹਨੂੰ ਇਹ ਹੋ ਰਹੀ ਆ ਕਿ ਜਿਹੜਾ ਸਾਡਾ ਸਮਾਜ ਪੜ੍ਹ ਲਿਖ ਗਿਆ ਵਾ ਔਰ ਇਹਦੀ ਚਮਚਾਗਿਰੀ ਨਹੀਂ ਕਰਦਾ ਪਿਆ, ਇਹਦੇ ਮਗਰ ਨਹੀਂ ਜਾਂਦਾ ਪਿਆ ਔਰ ਆਪਣੇ ਜੁਰਤ ਦਿਖਾਉਂਦਾ ਪਿਆ ਵਾ। ਔਰ ਇਹ ਜਿਹੜਾ ਵਾ ਇਸ ਕਰਕੇ ਇਹਦੇ ਮਨ ਦੇ ਅੰਦਰ ਜਿਹੜਾ ਵਾ ਇਹ ਉਹ ਭਰ ਗਿਆ ਵੀ ਹੁਣ ਇਹ ਘ੍ਰਿਣਾ ਨੂੰ ਬਾਹਰ ਕੱਢਿਆ ਜਾਵੇ। ਤੇ ਵਿਧਾਨ ਸਭਾ ਦੇ ਵਿੱਚ ਦੇਖੋ ਮੁੱਦਾ ਕਿੱਡਾ ਵੱਡਾ ਲੈ ਕੇ ਗਿਆ। ਇਹ ਮੁੱਦਾ ਸੀਗਾ ਲਿਜਾਣ ਵਾਲਾ, ਜਿਹੜਾ ਇੱਥੇ ਨਸ਼ਾ ਵਿਕ ਰਿਹਾ ਵਾ, ਗੁੰਡਾਗਰਦੀ ਨਿੱਤ ਹੋ ਰਹੀ ਆ, ਉਹਦੇ ਵੱਲ ਇਹਦਾ ਕੋਈ ਧਿਆਨ ਨਹੀਂ। ਹਾਂਜੀ, ਤੇ ਮੁੱਦਾ ਦੇਖੋ ਸਫਾਈ ਸੇਵਕਾਂ ਦਾ ਜਿਹੜਾ ਮੁੱਦਾ ਸੀਗਾ, ਗੱਲ ਜਿਹੜੀ ਕਰਨੀ ਸੀਗੀ ਇਹ ਉੱਥੇ ਜਾ ਕੇ ਗੱਲ ਕੀਤੀ ਫਲੈਕਸ ਬੋਰਡ ਤੇ ਜਿਹੜੀ ਆ ਇਹ ਕਿਸੇ ਥਾਣੇਦਾਰ ਦੀ ਫੋਟੋ ਲੱਗੀ। ਕਿੱਡਾ ਕੁ ਵੱਡਾ ਮੁੱਦਾ ਜੀ ਇਹ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਵਿਕਾਸ ਮੋਮੀ, ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਮੀਤ ਪ੍ਰਧਾਨ ਯੂਥ। ਦੇਖੋ ਜੀ, ਜਿਹੜਾ ਮੁੱਦਾ ਅੱਜ ਜਿਸ ਕਾਰਨ ਸਾਰਾ ਸਮਾਜ ਸਾਡਾ ਵਾਲਮੀਕੀ ਸਮਾਜ ਅੱਜ ਇਕੱਠਾ ਹੋਇਆ ਆ, ਉਹ ਮੁੱਦਾ ਰਾਣਾ ਸਾਹਿਬ ਦੇ ਕੱਦ ਦੇ ਹਿਸਾਬ ਨਾਲ ਮੈਂ ਸਮਝਦਾ ਵਾਂ ਕਿ ਉਹਨਾਂ ਨੂੰ ਨਹੀਂ ਸੀ ਏਦਾਂ ਦੀ ਗੱਲ ਵਿਧਾਨ ਸਭਾ ਵਿੱਚ ਕਰਨੀ ਚਾਹੀਦੀ। ਉਹ ਬੜੀ ਛੋਟੀ ਰਾਜਨੀਤੀ ਤੇ ਆ ਗਏ ਆ ਔਰ ਮੈਂ ਸਮਝਦਾ ਇਹਦੇ ਵਿੱਚ ਏਜ ਦਾ ਇਫੈਕਟ ਵੀ ਮੈਂ ਕਿਤੇ ਨਾ ਕਿਤੇ ਸਮਝਦਾ ਕਿ ਉਹਨਾਂ ਨੂੰ ਹੁਣ ਜਿੰਨੀ ਲੰਬੀ ਉਹਨਾਂ ਨੇ ਸਿਆਸਤ ਕਰ ਲਈ, ਉਹਨਾਂ ਨੂੰ ਸੰਨਿਆਸ ਲੈ ਲੈਣਾ ਚਾਹੀਦਾ ਆ, ਕਿਉਂਕਿ ਸਿਆਣੇ ਵੀ ਕਹਿੰਦੇ ਆ ਵੀ ਭਰਿਆ ਮੇਲਾ ਛੱਡਣਾ ਚੰਗਾ ਹੁੰਦਾ ਆ। ਕਈ ਲੀਡਰਾਂ ਨੇ ਛੱਡਿਆ, ਰਾਣਾ ਸਾਹਿਬ ਵੀ ਛੱਡ ਦੇਣ ਹੁਣ, ਕਿਉਂਕਿ ਹੁਣ ਉਹ ਬੜੀ ਜ਼ਿਆਦਾ ਜਿਹੜੀ ਨਾ ਕਈ ਮੁੱਦਿਆਂ ਦੇ ਵਿੱਚ ਦੇਖਿਆ ਗਿਆ ਸ਼ਹਿਰ ਦੇ ਵਿੱਚ ਬੜੀ ਛੋਟੀ ਸਿਆਸਤ ਦੇ ਉੱਤੇ ਆ ਗਏ ਆ, ਜਿੱਦਾਂ ਕਾਰਪੋਰੇਸ਼ਨ ਦੇ ਵਿੱਚ ਮੁੱਦੇ, ਉਹ ਐਵੇਂ ਸਟ੍ਰਾਈਕਾਂ ਕਰਾ ਦੇਣੀਆਂ, ਐਵੇਂ ਹੜਤਾਲਾਂ ਕਰਾ ਦੇਣੀਆਂ, ਅਫਸਰਾਂ ਨੂੰ ਦਬਕੇ ਮਾਰਨੇ। ਉਹ ਹੱਲੇ ਵੀ ਉਹ ਜਿਹੜਾ 20 25 ਸਾਲ ਵਾਲਾ ਜਿਹੜਾ ਸਰਕਲ ਜਿਹਾ ਉਹੀ ਉਹ ਦੇਖਦੇ ਆ ਵੀ ਹੱਲੇ ਸ਼ਾਇਦ ਵੀ ਹੱਲੇ ਮੇਰਾ ਹੀ ਉਹ ਚੱਲੀ ਜਾਣਾ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜਨਰੇਸ਼ਨ ਚੇਂਜ ਹੋ ਗਈ ਆ, ਹੁਣ ਨਵੀਂ ਜਨਰੇਸ਼ਨ ਆ ਤੇ ਨਵੀਂ ਜਨਰੇਸ਼ਨ ਨੇ ਜਿਹੜਾ ਆਪਣੇ ਹਿਸਾਬ ਦੇ ਨਾਲ ਹੁਣ ਜਿਹੜਾ ਆ ਉਹ ਵਾਗਡੋਰ ਸਾਂਭ ਕੇ ਜਿਹੜੀ ਸ਼ਹਿਰ ਦੀ ਆਪਣੇ ਹਿਸਾਬ ਨਾਲ ਦੇਖਣਾ ਜੀ।
ਕਹਿਣ ਦਾ ਮਤਲਬ ਕਿ ਸੋਚ ਨਵੀਂ ਤੇ ਪੁਰਾਣੀ ਸੋਚ ਦੇ ਵਿੱਚ ਅੰਤਰ ਉਹ ਵਿੱਚ ਫਰਕ ਪਿਆ।
ਦੇਖੋ ਜੀ, ਉਹ ਤੇ ਪੈਣਾ ਹੀ ਆ ਜੀ, 25 ਸਾਲ ਇੱਕ ਬੜਾ ਲੰਬਾ ਸਮਾਂ ਹੁੰਦਾ ਆ ਤੇ ਅਸੀਂ ਹੈਰਾਨ ਆ ਇਸ ਗੱਲੋਂ ਵੀ ਇੰਨਾ ਲੰਬਾ ਸਮਾਂ ਉਹਨਾਂ ਨੇ ਕੱਢਿਆ ਔਰ ਅੱਜ ਇੰਨੀ ਉਹਨਾਂ ਦੀ ਏਜ ਮੇਰੇ ਹਿਸਾਬ ਨਾਲ 70 ਪਲੱਸ ਹੋ ਗਈ ਹੋਣੀ ਆ। ਇਸ ਏਜ ਦੇ ਵਿੱਚ ਤਾਂ ਰਿਟਾਇਰਮੈਂਟ ਹੋ ਜਾਣੀ ਚਾਹੀਦੀ ਹੈ।
ਉਹ ਤਾਂ ਸਰਕਾਰੀ ਮੁਲਾਜ਼ਮ ਦੇ 60 ਸਾਲ ਦੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਵੀ ਇਹ ਮੈਂ ਸਮਝਦਾ ਵੀ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ ਸਿਆਸਤ ਦੇ ਵਿੱਚੋਂ।
ਪਰ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਨੂੰ ਆਪਣੇ ਪੋਤੇ ਪੋਤੀਆਂ ਨੂੰ ਟਾਈਮ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ ਜੀ, ਪੋਤੇ ਪੋਤੀਆਂ ਨੂੰ। ਉਹਨਾਂ ਦੀ ਉਮਰ ਆਪਣੇ ਪੋਤੇ ਪੋਤੀਆਂ ਖਿਲਾਉਣ ਦੀ ਹੈ ਜੀ। ਉਹਨਾਂ ਦੀ ਸਿਆਸਤ ਦੀ ਉਮਰ ਮੇਰੇ ਹਿਸਾਬ ਨਾਲ ਨਹੀਂ ਰਹੀ, ਜਿੱਦਾਂ ਦੀ ਉਹ ਛੋਟੀਆਂ ਗੱਲਾਂ ਹੁਣ ਕਰਨ ਲੱਗ ਪਏ ਆ, ਕਿਉਂਕਿ ਇਸ ਤੋਂ ਇਲਾਵਾ ਸ਼ਹਿਰ ਦੇ ਹੋਰ ਬੜੇ ਸਾਰੇ ਮੁੱਦੇ ਆ ਤੇ ਉਹਨਾਂ ਨੇ ਜਿਹੜੀ ਵੀ ਗੱਲ ਕੀਤੀ ਆ ਵੀ ਇੱਕ ਆਪਣੇ ਕਿਸੇ ਮੁਲਾਜ਼ਮ ਨੇ ਫੋਟੋ ਲਾ ਲਈ ਆ ਬੋਰਡਾਂ ਦੇ ਵਿੱਚ, ਜਿਹੜਾ ਮੁਲਾਜ਼ਮ ਦੇਖੋ ਸਮਾਜ ਨੂੰ ਪਿਆਰ ਕਰਦਾ ਹੋਊਗਾ, ਸਮਾਜ ਦਾ ਚਲੋ ਉਹ ਦੁੱਖ ਦਰਦ ਸਮਝਦਾ ਹੋਊਗਾ ਜਾਂ ਖੁਸ਼ੀ ਆਪਣਾ ਸਮਝਦਾ ਹੋਊਗਾ ਕਿ ਸਾਡਾ ਦਿਨ ਤਿਉਹਾਰ ਆ ਵਾ, ਅਸੀਂ ਆਪਣੀ ਖੁਸ਼ੀ ਜ਼ਾਹਿਰ ਕਰਨੀ ਆ, ਇਹਦੇ ਵਿੱਚ ਕੋਈ ਉਹਨੇ ਮੈਂ ਨਹੀਂ ਸਮਝਦਾ ਕਿ ਮੁਲਾਜ਼ਮ ਨੇ ਜਾਂ ਸਮਾਜ ਨਹੀਂ ਸਮਝਦਾ ਕਿ ਕਿਸੇ ਅਫਸਰ ਨੇ ਕੋਈ ਗੁਨਾਹ ਕਰ ਲਿਆ।